ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਆ। ਸੋ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹੱਲ ਦੱਸਣ ਜਾ ਰਹੇ ਹਾਂ ਅੱਜ, ਜਿਵੇਂ ਆਪਣੇ ਗਰਮੀਆਂ ਦਾ ਮੌਸਮ ਚੱਲੀ ਜਾਂਦਾ, ਝੋਨੇ ਲੱਗ ਹਟੇ ਆ ਹਨਾ, ਤੇ ਕੰਨਾਂ ਦੇ ਵਿੱਚ ਆਪਣੇ ਮੱਛਰ ਜਾਂ ਭੂੰਡ ਪੈ ਜਾਂਦੇ ਆ ਕਈ ਵਾਰ। ਮੈਂ ਕਹਿਣਾ ਯਾਰ ਲੱਖ ਲਾਹਨਤ ਹੈ ਇਸ ਵੀਡੀਓ ਤੇ ਜੇ ਤੁਹਾਨੂੰ ਇਹ ਨੁਸਖਾ ਕੰਮ ਨਾ ਕਰਿਆ। ਆਪਣੇ ਅਕਸਰ ਕੀ ਆ ਕਿ ਘਰਾਂ ਦੇ ਵਿੱਚ ਰਾਤ ਨੂੰ ਹਨਾ ਮੱਛਰ ਵਾਹਵਾ ਹੋ ਜਾਂਦਾ, ਹੁਣ ਪੈਂਦਾ ਹੀ ਰਹਿੰਦਾ ਕੰਨਾਂ ਦੇ ਵਿੱਚ। ਜਿਹੜਾ ਨੁਸਖਾ ਦੱਸਣ ਲੱਗਿਆ ਬਾਈ, ਜੇ ਨਾ ਤੁਹਾਨੂੰ ਹੱਲ ਕਰਿਆ ਨਾ, ਵੀਡੀਓ ਦੁਬਾਰੇ ਕੱਢ ਕੇ ਚੈਨਲ ਖੋਲ੍ਹ ਕੇ ਆਪਣਾ ਲੱਖ ਲਾਹਨਤਾਂ ਦਿਓ ਯਾਰ ਮੈਸੇਜਾਂ ਰਾਹੀਂ ਜੇ ਇਹ ਨੁਸਖੇ ਨੇ ਕੰਮ ਨਾ ਕਰਿਆ, ਕਿਉਂਕਿ ਮੇਰੇ ਨਾਲ ਬਣੀ ਆ। ਕੰਨ ਦੇ ਵਿੱਚ ਜਦੋਂ ਵੀ ਮੱਛਰ ਪਿਆ ਤਾਂ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਅੰਦਰੋਂ ਹਨਾ, ਪਰਦੇ ਤੱਕ ਜਿਹੜਾ ਮੱਛਰ ਹੈ ਨੁਕਸਾਨ ਪਹੁੰਚਾਉਂਦਾ, ਆਪਾਂ ਸਭ ਨੂੰ ਪਤਾ ਹੈ। ਇਹ ਨਾਰਮਲ ਗੱਲ ਨਹੀਂ ਹੈਗੀ ਕਿ ਜੇ ਆਪਣੇ ਕੰਨ ਦੇ ਵਿੱਚ ਮੱਛਰ ਜਾਂ ਭੂੰਡ ਪੈ ਜਾਂਦਾ ਤਾਂ ਆਪਣੇ ਪਰਦੇ ਨੂੰ ਨੁਕਸਾਨ ਪਹੁੰਚਾ ਸਕਦਾ। ਸੋ ਇੱਕ ਵਾਰ ਬਣੀ ਮੇਰੇ ਨਾਲ। ਸੋ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਆ, ਨੁਸਖਾ ਜਮਾਂ ਸਹੀ ਆ, 100%, 101% ਰਿਜ਼ਲਟ ਦੇਊਗਾ ਤੁਹਾਨੂੰ, ਕਿਉਂਕਿ ਇੱਕ ਦੇਸੀ ਨੁਸਖਾ। ਤੁਹਾਨੂੰ ਦੱਸਣ ਲੱਗਿਆ, ਮੇਰੇ ਕੰਨ ਦੇ ਵਿੱਚ ਪੈ ਗਿਆ ਸੀ ਬਾਈ ਮੱਛਰ, ਮੋਟਰਸਾਈਕਲ ਤੇ ਜਾਂਦਾ ਸੀ ਤੇ ਪੈ ਗਿਆ, ਤੇ ਡਾਕਟਰਾਂ ਕੋਲੇ ਗਿਆ ਦੋ ਤਿੰਨ ਕੋਲ ਬਾਈ, ਹਰੇਕ ਡਾਕਟਰ ਨੇ ਹੱਥ ਖੜ੍ਹੇ ਕਰਤੇ ਵੀ ਸਾਡੇ ਕੋਲੇ ਇਹਦਾ ਇਲਾਜ ਨਹੀਂ ਬਾਈ, ਕੰਨ ਦਾ ਕੰਮ ਹੈ ਹਨਾ, ਵੀ ਸੰਗਰੂਰ ਜਾਓ, ਇੱਕ ਸਪੈਸ਼ਲ ਕੰਨਾਂ ਦਾ ਹਸਪਤਾਲ ਹੈ, ਵੀ ਉੱਥੇ ਜਾਓ, ਉੱਥੇ ਜਾ ਕੇ ਦਿਖਾਓ। ਰਾਤ ਦਾ ਵੇਲਾ ਸੀਗਾ। ਤੇ ਜਦੋਂ ਬਾਈ ਅਸੀਂ ਜਾਣ ਲੱਗੇ ਹਨਾ, ਇੱਕ ਡਾਕਟਰ ਦਾ ਫੋਨ ਆਇਆ ਮਗਰੋਂ, ਅਜੇ ਗਏ ਨਹੀਂ ਸੀ ਅਸੀਂ, ਤਾਂ ਉਹਨੇ ਇਹ ਨੁਸਖਾ ਦੱਸਿਆ, ਕਹਿੰਦਾ ਵੀ ਤੂੰ ਇਹ ਦੇਸੀ ਨੁਸਖਾ ਤੂੰ ਅਪਣਾ ਕੇ ਦੇਖ। ਤਾਂ ਮੈਂ ਤੁਹਾਨੂੰ ਵੀ ਉਹੀ ਨੁਸਖਾ ਦੱਸਣ ਲੱਗਿਆ ਅੱਜ। ਸ਼ਾਇਦ ਮਾੜਾ ਕਹਿਣ ਵਾਲੇ ਨੇ ਹਨਾ ਮਾੜਾ ਕਮੈਂਟ ਕਰ ਹੀ ਦੇਣਾ, ਚੰਗਾ ਕਹਿਣ ਵਾਲੇ ਨੇ ਚੰਗਾ ਕਮੈਂਟ ਵੀ ਕਰ ਦੇਣਾ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਜਿਵੇਂ ਆਪਣੇ ਕੰਨ ਦੇ ਵਿੱਚ ਮੱਛਰ ਪੈ ਗਿਆ ਬਾਈ, ਆਪਾਂ ਬਹੁਤ ਹੱਥ ਪੱਲੇ ਮਾਰਦੇ ਹਾਂ ਨਾ, ਕੰਨ ਦੇ ਵਿੱਚ ਸੂਈਆਂ ਮਾਰਦੇ ਹਾਂ, ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਦੇ ਵੀ ਨਹੀਂ ਇਹ ਕੁਝ ਕਰਨਾ ਚਾਹੀਦਾ ਆਪਾਂ ਨੂੰ, ਕਿਉਂਕਿ ਪਰਦੇ ਦਾ ਨੁਕਸਾਨ ਹੋ ਸਕਦਾ ਆਪਣੇ ਕੰਨ ਤੋਂ ਆਪਾਂ ਸੁਣਨ ਕਣੀਓਂ ਜਾ ਸਕਦੇ ਹਾਂ। ਸੋ ਇਸ ਕਰਕੇ ਮੈਂ ਇਹ ਨੁਸਖਾ ਤੁਹਾਡੇ ਨਾਲ ਸਾਂਝਾ ਕਰਨਾ ਚਾਹਿਆ। ਮੈਂ ਕਿਹਾ ਯਾਰ ਜੇ ਚੈਨਲ ਬਣਿਆ ਹਨਾ, ਪੇਜ ਬਣਿਆ ਫੇਸਬੁੱਕ ਤੇ, ਤਾਂ ਆਪਣਾ ਫਰਜ਼ ਬਣਦਾ ਕਿ ਆਪਾਂ ਦਰਸ਼ਕਾਂ ਨੂੰ ਵੀ ਹਨਾ ਜ਼ਰੂਰ ਜਿਹੜਾ ਇੱਕ ਦੇਸੀ ਨੁਸਖਾ ਹੈ, ਕੋਈ ਇਹਦੇ ਵਿੱਚ ਬਾਹਲੀ ਵੱਡੀ ਵੈਦ ਤਾਂ ਹੈ ਨਹੀਂ ਵੀ ਆਪਾਂ ਨਾ ਦੱਸੀਏ ਹਨਾ, ਦੱਸ ਦਈਏ ਸ਼ਾਇਦ ਕਿਸੇ ਨੂੰ ਕੰਮ ਆ ਜੇ ਕਿਸੇ ਦੇ। ਤਾਂ ਮੈਂ ਤੁਹਾਨੂੰ ਦੱਸਣ ਲੱਗਿਆ, ਤਾਂ ਡਾਕਟਰਾਂ ਨੇ ਜਵਾਬ ਦਿੱਤਾ ਸੀ ਬਾਈ, ਕੰਨ ਦੇ ਵਿੱਚ ਜਦੋਂ ਮੱਛਰ ਪੈ ਗਿਆ। ਤੁਸੀਂ ਬਾਕੀ ਕਮੈਂਟ ਕਰਕੇ ਕਹਿਣਗੇ ਗੱਲ ਲੰਬੀ ਲਿਜਾਈ ਜਾਂਦਾ, ਪੂਰੀ ਦੱਸਣ ਦਾ ਫਰਜ਼ ਬਣਦਾ, ਕਿਉਂਕਿ ਜਦੋਂ ਮੇਰੇ ਨਾਲ ਬਣੀ ਆ, ਕੰਨ ਦੇ ਵਿੱਚ ਮੱਛਰ ਪਿਆ ਤਾਂ ਕੋਈ ਹੱਲ ਨਹੀਂ ਮਿਲਿਆ, ਡਾਕਟਰਾਂ ਨੇ ਜਵਾਬ ਦਿੱਤਾ ਹਨਾ। ਤਾਂ ਜਦੋਂ ਡਾਕਟਰ ਦਾ ਫੋਨ ਆਉਂਦਾ ਮੈਨੂੰ, ਤਾਂ ਇੱਕੋ ਹੀ ਗੱਲ ਕਹਿੰਦਾ ਕਿ ਬਾਈ ਤੂੰ ਘਰ ਦੀ ਦੇਸੀ ਸ਼ਰਾਬ ਪਾ ਕੇ ਦੇਖ, ਜਿਹੜੀ ਆਪਣੀ ਘਰ ਦੀ ਕੱਢੀ ਹੋਈ ਸ਼ਰਾਬ ਆਉਂਦੀ ਆ, ਉਹ ਪਾ ਕੇ ਦੇਖ ਇੱਕ ਡਾਟਾ ਕੰਨ ਦੇ ਵਿੱਚ।
ਤਾਂ ਮੈਂ ਡਾਕਟਰ ਦੇ ਕਹੇ ਕਹਾਣੇ ਜਿਹੜਾ ਉਹਦਾ ਇੱਕ ਡਾਟਾ ਕਿਤੋਂ ਲੈ ਕੇ ਕਿਸੇ ਤੋਂ, ਰਾਤ ਦਾ ਵੇਲਾ ਸੀ, ਲੈ ਕੇ ਕੰਨ ਦੇ ਵਿੱਚ ਪਾਇਆ ਤੇ 2 ਮਿੰਟ ਸਿਰਫ ਐਂ ਕਰਿਆ ਕੰਨ, 2 ਮਿੰਟ ਐਂ ਰੱਖੋ ਸਹੀ, ਪਾ ਕੇ ਘਰ ਦੀ ਸ਼ਰਾਬ ਅੱਧਾ ਡਾਟਾ ਪਾ ਕੇ ਜਦੋਂ ਰੱਖਿਆ ਬਾਈ, 3 ਮਿੰਟ ਦੇ ਵਿੱਚ ਯਾਰ ਉਹੀ ਮੱਛਰ ਬਾਈ ਐਂ ਸੋ ਗਿਆ ਯਾਰ, ਪਤਾ ਵੀ ਨਹੀਂ ਲੱਗਿਆ। ਮੈਨੂੰ ਲੱਗਦਾ ਉਹ ਮੈਂ ਬਾਈ ਮਰਿਆ ਹੋਇਆ ਮੱਛਰ 6 ਮਹੀਨਿਆਂ ਬਾਅਦ ਕੰਨ ਸਾਫ਼ ਕਰਾ ਕੇ ਆਇਆ, ਕਿਉਂਕਿ ਕੋਈ ਦੁੱਖ ਹੀ ਨਹੀਂ ਦਿੱਤਾ ਉਹਨੇ, ਪਿਆ ਰਿਹਾ ਬਾਈ। ਪਤਾ ਨਹੀਂ ਤਾਂ ਦਾਰੂ ਨੇ ਓਵਰਡੋਜ਼ ਨਾਲ ਮਾਰਤਾ, ਪਤਾ ਨਹੀਂ ਉਹਦੇ ਨਾਲ ਕੀ ਚੱਕਰ ਹੈ ਬਾਈ, ਦਵਾ ਕੰਮ ਕਰ ਗਈ। ਘਰ ਦੀ ਦਾਰੂ ਨੂੰ ਪੁਰਾਣੇ ਸਮਿਆਂ ਦੇ ਵਿੱਚ ਦਾਰੂ ਕਿਹਾ ਜਾਂਦਾ ਸੀ, ਇਸ ਕਰਕੇ ਕਿਹਾ ਜਾਂਦਾ ਸੀ ਕਿਉਂਕਿ ਇਹ ਇੱਕ ਦਵਾਈ ਦਾ ਕੰਮ ਕਰਦੀ ਸੀ ਉਹਨਾਂ ਸਮਿਆਂ ਦੇ ਵਿੱਚ। ਚਲੋ ਕਿਸੇ ਵੀ ਚੀਜ਼ ਨੂੰ ਹਨਾ ਆਪਾਂ ਮਾੜਾ ਨਹੀਂ ਕਹਿੰਦੇ, ਅੱਜ ਉਹਨੂੰ ਜ਼ਿਆਦਾ ਵਰਤਦੇ ਆ ਹਨਾ, ਤੇ ਪਰ ਉਹ ਨੁਸਖਾ ਵੀ ਕੰਮ ਆਇਆ। ਮੈਂ ਦੋ ਵਾਰ ਵਰਤਿਆ ਬਾਈ, ਦੋ ਵਾਰ ਅੱਧਾ ਅੱਧਾ ਡਾਟਾ ਪਾਇਆ, ਕਿਉਂਕਿ ਦੂਜੀ ਵਾਰ ਵੀ ਮੱਛਰ ਪੈ ਗਿਆ ਸੀ ਕੰਨ ਦੇ ਵਿੱਚ। ਤੇ ਦੋਨੇ ਵਾਰ 2 ਮਿੰਟਾਂ ਤੋਂ ਬਾਈ ਤੀਜਾ ਮਿੰਟ ਨਹੀਂ ਲੱਗਦਾ। ਚੈਲੰਜ ਕਰਦਾ ਯਾਰ, ਜੇ ਇਹ ਨੁਸਖਾ ਕੰਮ ਨਾ ਆਇਆ ਤੁਹਾਡੇ, ਤੀਜੇ ਮਿੰਟ 'ਚ ਬਾਈ ਤੁਹਾਨੂੰ ਉਹ ਸੀ ਸੀ ਕਰਦਾ, ਉਹ ਜਦੋਂ ਕੰਨ ਦੇ ਵਿੱਚ ਮੱਛਰ ਪੈ ਜੇ ਨਾ, ਤਾਂ ਐਂ ਖੁਰਚਦਾ ਹੁੰਦਾ ਬਾਈ ਪੜਦੇ ਨੂੰ ਮੱਛਰ, ਤਾਂ ਉਹ ਸੁਸਰੀ ਵਾਂਗੂ ਸੋ ਜਾਂਦਾ ਬਾਈ। ਤੁਸੀਂ ਵਰਤ ਕੇ ਦੇਖੋ, ਜੇ ਤੁਹਾਡੇ ਨਾਲ ਕਦੇ ਵੀ ਇਹ ਭਾਣਾ ਵਰਤਦਾ ਹੈ, ਤੁਹਾਡੇ ਕੰਨ ਦੇ ਵਿੱਚ ਮੱਛਰ ਪੈਂਦਾ, ਅਕਸਰ ਹੋ ਹੀ ਜਾਂਦਾ ਬਾਈ, ਇਹ ਤਾਂ ਆਮ ਗੱਲ ਹੈ ਨਾ, ਖੇਤਾਂ ਦੇ ਵਿੱਚ ਫਿਰਦੇ ਹੁੰਦੇ ਆਪਾਂ ਕਿਸਾਨ ਵੀਰ, ਜਾਂ ਘਰਾਂ ਦੇ ਵਿੱਚ ਵੀ ਆਮ ਹਰੇਕ ਦੇ ਕਹਿ ਲਈਏ ਪੈ ਹੀ ਜਾਂਦਾ ਕਦੇ ਨਾ ਕਦੇ ਮੱਛਰ ਹਨਾ। ਤਾਂ ਬਹੁਤਾ ਫਿਰਨ ਦੀ ਲੋੜ ਨਹੀਂ ਬਾਈ, ਦੇਸੀ ਘਰ ਦੀ ਸ਼ਰਾਬ ਦਾ ਅੱਧਾ ਡਾਟਾ ਤੁਸੀਂ ਆਪਣੇ ਕੰਨ ਦੇ ਵਿੱਚ ਪਾ ਕੇ ਦੇਖਿਓ। ਜੇ ਨਾ ਯਾਰ ਅਸਰ ਕਰਿਆ, ਮੇਰੀ ਵੀਡੀਓ ਕੱਢ ਕੇ ਦੁਬਾਰੇ ਯਾਰ ਲੱਖ ਲਾਹਨਤਾਂ ਦਿਓ ਮੈਸੇਜਾਂ ਰਾਹੀਂ। ਮੈਂ ਚੈਲੰਜ ਕਰਦਾ ਤੁਹਾਨੂੰ, ਜੇ ਨਾ ਕੰਮ ਕਰਿਆ ਇਹਨੇ ਤਾਂ ਬਾਈ 100 ਕੀ 101% ਕੰਮ ਕਰੂਗਾ ਯਾਰ ਇਹ ਨੁਸਖਾ। ਸੋ ਵੀਡੀਓ ਚੰਗੀ ਲੱਗੀ ਤਾਂ ਬਾਈ ਦੱਬ ਕੇ ਸ਼ੇਅਰ ਕਰ ਦਿਓ, ਚੰਗੇ ਕਮੈਂਟ ਕਰ ਦਿਓ, ਕਿਉਂਕਿ ਇਹ ਨੁਸਖਾ ਆਪਾਂ ਵਰਤਿਆ, ਤਰੀਕਾ ਆਪਾਂ ਇਹ ਵਰਤਿਆ ਨਾ, ਦਵਾ ਵਰਤੀ ਹੈ, ਦਾਰੂ ਵਰਤੀ ਹੈ ਘਰ ਦੀ। ਤਾਂ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੇ ਚੰਗਾ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।